ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀਆਂ ਭੈਣਾਂ ਜੀ ਹਰ ਸਾਲ ਸੰਧਾਰਾ ਲੈ ਕੇ ਪਹੁੰਚਦੀਆਂ ਸਾਡੇ ਸੁਪਨਿਆਂ ਦੇ ਘਰ। ਅੱਜ ਵੀ ਮੇਰੀਆਂ ਭੈਣਾਂ ਬਿਸਕੁਟ ਕਢਾ ਕੇ ਲੈ ਕੇ ਆਈਆਂ, ਸੰਧਾਰਾ ਲੈ ਕੇ ਆਈਆਂ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਵਾ ਤੇ ਇਹਨਾਂ ਭੈਣਾਂ ਨੇ ਆਪਣਾ ਫਰਜ਼ ਆ ਜਿਹੜਾ ਉਹ ਸਮਝਦਿਆਂ ਹੋਇਆਂ ਅੱਜ ਇੱਥੇ ਵਿਜ਼ਿਟ ਕੀਤੀ ਆ ਗ਼ਾਲਿਬ ਗ਼ਾਲਿਬ ਪਿੰਡ ਤੋਂ। ਤੇ ਅੱਜ ਇਹਨਾਂ ਭੈਣਾਂ ਨੂੰ ਜਿੱਥੇ ਐਪਰੀਸ਼ੀਏਟ ਕਰਨਾ, ਸਪੋਰਟ ਕਰਨ ਦਾ ਸਾਡਾ ਹੱਕ ਆ, ਉੱਥੇ ਹੋਰਾਂ ਭੈਣਾਂ ਭਰਾਵਾਂ ਨੂੰ ਵੀ ਸਾਡੀ ਬੇਨਤੀ ਆ ਭਾਈ, ਆਪਾਂ ਜਿੱਥੇ ਕਈ ਵਾਰੀ ਰੱਜਿਆਂ ਨੂੰ ਰਜਾ ਦਿੰਦੇ ਆ, ਆਪਾਂ ਉਹਨਾਂ ਲੋਕਾਂ ਤੱਕ ਵੀ ਪਹੁੰਚ ਕਰੀਏ, ਉਹਨਾਂ ਲੋੜਵੰਦਾਂ ਤੱਕ ਵੀ ਪਹੁੰਚ ਕਰੀਏ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਭੈਣ ਭਰਾ ਵਰਗੇ ਰਿਸ਼ਤੇ ਨੂੰ ਵੀ ਨੇੜਿਓਂ ਨਹੀਂ ਤੱਕਿਆ ਕਦੇ। ਬਹੁਤ ਸਾਰੇ ਲੋਕ ਨੇ ਜਿਹੜੇ ਤੁਹਾਡੇ ਆਂਢ ਗੁਆਂਢ, ਤੁਹਾਡੇ ਪਿੰਡਾਂ 'ਚ ਹੀ, ਆਸ-ਪਾਸ ਜਾਂ ਰਿਸ਼ਤੇਦਾਰੀਆਂ 'ਚ ਹੀ ਹੁੰਦੇ ਨੇ, ਜਿਹੜੇ ਕੱਲੇ ਕੱਲਮ ਕੱਲੇ ਜ਼ਿੰਦਗੀ ਬਤੀਤ ਕਰਦੇ ਨੇ, ਜਿਹੜੇ ਸਮਾਜ ਤੋਂ ਕਟੇ ਪਏ ਨੇ ਬਿਲਕੁਲ ਹੀ, ਜਿਹੜੇ ਜਾਂ ਕੋਈ ਮੈਂਟਲੀ ਸਮੱਸਿਆ ਕਰਕੇ ਜਾਂ ਕੋਈ ਫਿਜ਼ੀਕਲੀ ਸਮੱਸਿਆ ਕਰਕੇ ਆਪਣਾ ਜੀਵਨ ਨਰਕ ਵਰਗੇ ਹਾਲਾਤਾਂ 'ਚ ਕੱਟਣ ਲਈ ਮਜਬੂਰ ਨੇ। ਉੱਥੇ ਜਾ ਕੇ ਉਹਨਾਂ ਦੀ ਬਾਂਹ ਫੜੀਏ ਆਪਾਂ। ਰੱਖੜੀਆਂ ਆ ਰਹੀਆਂ, ਕੋਈ ਭੈਣ ਆ ਸਾਡੀਆਂ ਆਂਢ ਗੁਆਂਢ, ਜੇ ਕੋਈ ਤੁਹਾਡੇ ਪਿੰਡ 'ਚ ਕੋਈ ਹੈ ਇਸ ਤਰ੍ਹਾਂ ਦਾ ਮੈਂਬਰ, ਉਹ ਤੋਂ ਮਿਲ ਕੇ ਜਾ ਕੇ ਰੱਖੜੀ ਬੰਨ੍ਹਾ ਆਓ। ਕਿਸੇ ਨੂੰ ਜਾ ਕੇ ਅੱਧਾ ਕਿਲੋ ਕਿਲੋ ਬਿਸਕੁਟ ਹੀ ਦੇ ਆਓ ਵੀ ਲੈ ਵੀਰੇ, ਅਸੀਂ ਸੰਧਾਰਾ ਦੇਣ ਆਈਆਂ, ਤੂੰ ਠੀਕ ਨਹੀਂ। ਜਾਂ ਕੋਈ ਭੈਣ ਇਸ ਤਰ੍ਹਾਂ ਦੀ ਬੈਠੀ ਆ, ਉਹਨੂੰ ਕੋਈ ਭਰਾ ਸਾਡਾ ਜਾ ਕੇ ਸੰਧਾਰਾ ਦੇ ਆਵੇ, ਬਿਸਕੁਟ ਦੇ ਆਵੇ। ਇਹ ਚੀਜ਼ਾਂ ਹੌਸਲਾ ਦਿੰਦੀਆਂ। ਇਹ ਰੀਤੀ ਰਿਵਾਜ ਬਣਾਏ ਕਾਹਦੇ ਲਈ ਆ? ਇਹ ਰੀਤੀ ਰਿਵਾਜ ਬਣਾਏ ਗਏ ਨੇ ਸਾਡੇ ਮਿਲਵਰਤਨ ਲਈ, ਸਾਡੇ ਆਪਣੇ ਆਪ ਨੂੰ ਆਪਣੇਪਣ ਦਾ ਅਹਿਸਾਸ ਕਰਾਉਣ ਲਈ। ਪਰ ਅਸੀਂ ਅੱਜ ਆਪਣਿਆਂ ਤੋਂ ਦੂਰ ਆ। ਕਈ ਤਾਂ ਐਸੇ ਹਲ- ਨੇ ਲੋਕ ਵੀ ਜਿਨ੍ਹਾਂ ਦੇ ਹੁੰਦਿਆਂ ਹੋਇਆਂ ਵੀ ਕੋਈ ਜਾਂਦਾ ਨਹੀਂ, ਹੁੰਦਿਆਂ ਹੋਇਆਂ ਵੀ ਇੱਕ ਦੂਜੇ ਨਾਲ ਵਰਤਦੇ ਨਹੀਂ। ਪਰ ਬਹੁਤ ਸਾਰੇ ਐਸੇ ਵੀ ਨੇ ਜਿਹੜੇ ਵਾਕਈ ਵਾਂਝੇ ਬੈਠੇ ਨੇ ਇਹਨਾਂ ਭੈਣਾਂ ਭਰਾਵਾਂ ਦੇ ਪਿਆਰ ਤੋਂ, ਆਪਣੇ ਆਪ ਦੇ ਤੋਂ ਵੀ ਦੂਰ ਹੋਏ ਬੈਠੇ ਨੇ ਉਹ। ਉਹਨਾਂ ਲੋਕਾਂ ਨੂੰ ਆਪਾਂ ਜ਼ਰੂਰ ਮਿਲੀਏ। ਭੈਣਾਂ ਦਾ ਮੇਰੀਆਂ ਦਾ ਬਹੁਤ ਬਹੁਤ ਸ਼ੁਕਰੀਆ, ਜਿਹੜੀਆਂ ਹਰ ਸਾਲ ਮੇਰੀਆਂ ਭੈਣਾਂ ਇੱਥੇ ਆ ਕੇ ਸੁਪਨਿਆਂ ਦੇ ਘਰ ਵਿੱਚ ਸੇਵਾ ਲੈ ਕੇ ਆਉਂਦੇ ਆ, ਬਿਸਕੁਟ ਕਢਾ ਕੇ ਲੈ ਕੇ ਆਉਂਦੇ ਆ ਤੇ ਆ ਕੇ ਪਰਿਵਾਰ ਦੀਆਂ ਉਹਨਾਂ ਮਾਵਾਂ ਨੂੰ, ਭੈਣਾਂ ਨੂੰ ਵੀ ਮਿਲਦੇ ਆ, ਉਹਨਾਂ ਭੈਣਾਂ ਨਾਲ ਸਾਡੀਆਂ ਨਾਲ ਦੁੱਖ ਸੁੱਖ ਸਾਂਝੇ ਕਰਦੇ ਆ। ਅੱਜ ਬੜੀ ਖੁਸ਼ੀ ਹੋ ਰਹੀ ਹੈ ਸਾਨੂੰ ਇਹ ਦੱਸਦਿਆਂ ਹੋਇਆਂ ਵੀ ਤੇ ਇਹ ਕਰਦਿਆਂ ਹੋਇਆਂ ਵੀ ਵੀ ਸਾਡਾ ਛੋਟਾ ਭਰਾ ਬਲਜਿੰਦਰ ਸਿੰਘ ਰਾਜਾ ਵੜੈਚ ਇੱਕ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੁਨੇਹਾ ਲੈ ਕੇ ਮਨੁੱਖਤਾ ਦੀ ਸੇਵਾ ਤੇ ਸੁਪਨਿਆਂ ਦੇ ਘਰ ਤੋਂ ਸ਼ੁਰੂ ਕਰਕੇ ਸੁਨੇਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਤੱਕ ਜਾ ਰਿਹਾ ਵੀਰਾ। ਇਹ ਇਹ ਵੀਰੇ ਨੇ ਦੌੜ ਕੇ ਜਾਣਾ ਇੱਥੋਂ। ਬਾਈ ਤਰੀਕ ਨੂੰ ਅਗਸਤ ਨੂੰ ਦੌੜ ਸ਼ੁਰੂ ਹੋਣੀ ਹੈ ਸ਼ਾਮ ਨੂੰ, ਤੇ ਇਹ ਚੌਵੀ ਅਗਸਤ ਨੂੰ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਇਹ ਦੌੜ ਸਮਾਪਤ ਹੋਊਗੀ। ਇਹ ਦੌੜ ਦਾ ਇੱਕੋ ਇੱਕ ਪਰਪਸ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੁਨੇਹਾ ਸੰਗਤ ਤੱਕਰ ਜਾਵੇ, ਲੋਕੀ ਸਾਡੇ ਨੌਜਵਾਨ ਨਸ਼ਿਆਂ ਤੋਂ ਬਚਣ, ਪ੍ਰੇਰਿਤ ਹੋਣ। ਇਸ ਦੌੜ ਦੀ ਜਿਹੜੀ ਸਮਰਪਣ ਆ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆ, ਜਿਹੜਾ ਕਿ ਚੌਵੀ ਅਗਸਤ ਵੀਹ ਸੌ ਪੱਚੀ ਵਾਲੇ ਦਿਨ ਇਹ ਦਿਨ ਅਸੀਂ ਮਨਾ ਰਹੇ ਹਾਂ, ਦਿਹਾੜਾ ਮਨਾ ਰਹੇ ਹਾਂ ਸਾਰੇ। ਤੇ ਬਲਜਿੰਦਰ ਸਿੰਘ ਬੜੈਚ ਨੇ ਇਹ ਇੱਕ ਅਲੱਗ ਤਰ੍ਹਾਂ ਦੀ ਆਪਣੇ ਵੱਲੋਂ ਇੱਕ ਪਹਿਲ ਕੀਤੀ ਆ। ਇੱਥੋਂ ਸ਼ੁਰੂ ਕਰਨਾ ਸਵੇਰਿਓਂ, ਦੌੜਨਾ ਸ਼ਾਮ ਨੂੰ ਤਿੰਨ ਵਜੇ ਔਰ ਅੜਤਾਲੀ ਘੰਟਿਆਂ ਦੇ ਵਿੱਚ ਦਰਬਾਰ ਸਾਹਿਬ ਪਹੁੰਚਣਾ, ਜੋ ਕਿ ਡੇਢ ਸੌ ਕਿਲੋਮੀਟਰ ਦੀ ਇੱਥੋਂ ਇਹਨਾਂ ਦੀ ਦੌੜ ਬਣਨੀ ਆ। ਜਿਹੜਾ ਜਿਹੜਾ ਇਹਨਾਂ ਨੇ ਰੂਟ ਪਲਾਨ ਕੀਤਾ, ਉਹ ਵੀ ਅਸੀਂ ਸਕਰੀਨ ਦੇ ਉੱਪਰ ਡਿਸਪਲੇ ਕੀਤਾ ਵਾ ਵੀ ਕਿਹੜੇ ਕਿਹੜੇ ਪਿੰਡਾਂ ਵਿੱਚ ਦੀ ਕਿੱਥੇ ਕਿੱਥੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਪੜਾਅ ਆ, ਕਿੱਥੇ ਰਾਤ ਗੁਜ਼ਾਰਨੀ ਹੈ ਇਹਨਾਂ ਨੇ, ਉਸ ਤੋਂ ਬਾਅਦ ਫਿਰ ਸਵੇਰੋਂ ਤੜਕੇ ਉੱਠ ਕੇ ਫਿਰ ਸ਼ੁਰੂ ਹੋਣਾ। ਇਹ ਲਗਾਤਾਰ ਦੌੜਨਗੇ, ਸਿਰਫ ਇੱਕ ਸਟਾਪ ਆ ਜਿਹੜਾ ਰਾਤ ਦਾ, ਹਨਾ?
ਹਾਂਜੀ, ਇੱਕ ਵਾਰ ਆਪਾਂ ਜਿੱਦਾਂ ਸ਼ਾਮ ਨੂੰ ਤਿੰਨ ਵਜੇ ਭੱਜਾਂਗੇ, ਫਿਰ ਫਗਵਾੜੇ ਕੋਲ ਜਾ ਕੇ ਆਪਾਂ ਗੁਰਦੁਆਰਾ ਸਾਹਿਬ ਸਟੇਅ ਕਰਾਂਗੇ। ਸੁਬਾਹ ਫਿਰ ਆਪਾਂ ਤਿੰਨ ਚਾਰ ਵਜੇ ਉੱਠ ਕੇ ਅਗਲਾ ਸਟੋਪ ਲਵਾਂਗੇ ਅੱਗੇ ਜਾ ਕੇ ਕਰਤਾਰਪੁਰ ਸਾਹਿਬ ਦੇ ਲਾਗੇ ਗੁਰਦੁਆਰਾ ਗੰਗਸਰ ਸਾਹਿਬ, ਅਤੇ ਉਸ ਤੋਂ ਬਾਅਦ ਆਪਾਂ ਦਿਨੇ ਰੈਸਟ ਕਰਕੇ ਸ਼ਾਮ ਨੂੰ ਫਿਰ ਇੱਕ ਪੜਾਅ ਲਵਾਂਗੇ ਅੱਗੇ ਤੱਕ ਗੁਰਦੁਆਰਾ ਸਾਹਿਬ ਤੱਕ, ਅਤੇ ਉਸ ਤੋਂ ਬਾਅਦ ਨਾਈਟ ਦੀ ਰੈਸਟ ਕਰਕੇ ਸੁਬਾਹ ਅਗਲੇ ਸੰਡੇ ਮੋਰਨਿੰਗ ਆਪਾਂ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ ਜੀ, ਜਿਸ ਦਿਨ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ, ਤਾਂ ਕਿ ਸਾਰੇ ਲੋਕਾਂ ਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੁਨੇਹਾ ਪਹੁੰਚ ਸਕੇ, ਕਿਉਂਕਿ ਹਰ ਕੋਈ ਆਪਣੇ ਹਿਸਾਬ ਨਾਲ ਯਤਨ ਕਰਦਾ। ਮੈਂ ਇੱਕ ਐਥਲੀਟ ਹਾਂ, ਤਾਂ ਮੈਂ ਇੱਕ ਦੌੜ ਕੇ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਸਾਰੇ ਖੁਦਾਈ ਦੇ ਸਾਰੇ ਸਾਰੇ ਲੋਕਾਂ ਦੇ ਪੂਜਨੀਕ ਨੇ, ਅਤੇ ਉਹਨਾਂ ਦਾ ਸੁਨੇਹਾ ਹਰ ਇੱਕ ਤੱਕ ਪਹੁੰਚੇ। ਇਸ ਕਰਕੇ ਮੈਂ ਦੌੜ ਕੇ ਨਾਲ ਇੱਕ ਆਪਣੀ ਸਿਹਤ ਦਾ ਸੁਨੇਹਾ ਵੀ ਦੇਵਾਂਗਾ ਕਿ ਹਰ ਇੱਕ ਬੰਦੇ ਬੰਦੇ ਨੂੰ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੀਦਾ ਅਤੇ ਕਿਰਤ ਕਰੋ, ਨਾਮ ਜਪੋ, ਜੋ ਆਪਣੇ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਉਹਦੀ ਆਪਣੇ ਜੀਵਨ ਦੇ ਵਿੱਚ ਪਾਲਣਾ ਕਰਨੀ ਚਾਹੀਦੀ ਆ।
ਬਿਲਕੁਲ ਜੀ, ਇਹ ਬਲਜਿੰਦਰ ਸਿੰਘ ਬੜੈਚ ਜੀ ਦੇ ਜਿਹੜੇ ਸ਼ਬਦ ਨੇ, ਇਹ ਨੌਜਵਾਨਾਂ ਨੂੰ ਸਾਡਿਆਂ ਨੂੰ ਜ਼ਰੂਰ ਇਹਨਾਂ ਤੇ ਧਿਆਨ ਦੇਣਾ ਚਾਹੀਦਾ ਤੇ ਸੁਣਨਾ ਚਾਹੀਦਾ ਇਹਨਾਂ ਨੂੰ, ਇਹਨਾਂ ਤੇ ਅਮਲ ਕਰਨਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਦਾ ਇਹੀ ਸੰਦੇਸ਼ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਾਨੂੰ ਇਹੀ ਦੱਸਿਆ ਗਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇਹੀ ਬਚਨ ਸੀ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਅੱਜ ਦੇ ਸਮੇਂ ਦੇ ਵਿੱਚ ਇਹ ਬੜੀ ਜ਼ਰੂਰਤ ਆ ਵੀ ਜੇ ਅੱਜ ਇਹ ਨੌਜਵਾਨ ਐਥਲੀਟ ਹੋ ਕੇ ਆਪਣੇ ਪ੍ਰੋਫੈਸ਼ਨ ਮੁਤਾਬਕ ਇਸ ਗੱਲ ਤੇ ਪਹਿਰਾ ਵੀ ਦੇ ਰਿਹਾ ਤੇ ਲੋਕਾਂ ਨੂੰ ਵੀ ਸੁਚੇਤ ਕਰ ਰਿਹਾ, ਤੇ ਉੱਥੇ ਤੁਸੀਂ ਵੀ ਸਾਰੇ ਜੁੜੋ ਵੀਰੇ। ਵੀਰਾਂ ਤੇ ਭੈਣਾਂ ਨੂੰ ਬੇਨਤੀ ਆ ਖਾਸ ਕਰਕੇ, ਇਹ ਵੀਰੇ ਦਾ ਨੰਬਰ ਵੀ ਥੱਲੇ ਲਿਖਿਆ ਹੋਇਆ ਨੜਿਨਵੇਂ ਇੱਕ ਚੁਤਾਲੀ ਅਠਾਸੀ ਦੋ ਸੌ ਪੈਂਹਠ। ਤੁਸੀਂ ਇਹ ਨੰਬਰ ਤੇ ਸੰਪਰਕ ਕਰਕੇ ਵੀਰੇ ਦੇ ਨਾਲ ਜੇ ਕੋਈ ਜੁੜ ਕੇ ਇਸ ਦੌੜ 'ਚ ਹਿੱਸਾ ਲੈਣਾ ਚਾਹੁੰਦਾ, ਆਪਾਂ ਜ਼ਰੂਰੀ ਨਹੀਂ ਵੀ ਸਾਰੀ ਦੌੜ ਵੀਰੇ ਦੇ ਨਾਲ ਕਰਨੀ ਹੈ ਪੂਰੀ। ਤੁਸੀਂ ਜਿਹੜੇ ਜਿਹੜੇ ਪੜਾਵਾਂ ਤੇ ਵੀਰੇ ਨੇ ਆਉਣਾ ਉੱਥੇ ਬੜੈਚ ਸਾਹਿਬ ਨੇ, ਉੱਥੇ ਉੱਥੇ ਤੁਸੀਂ ਇਹਦੇ ਨੂੰ ਮਿਲੋ। ਆਪਣੇ ਆਪਣੇ ਇਲਾਕੇ ਦੇ ਵਿੱਚ ਤੁਸੀਂ ਉਹਨਾਂ ਸਫ਼ਰ ਵੀਰ ਦੇ ਨਾਲ ਜ਼ਰੂਰ ਕਢਾਓ, ਤਾਂ ਜੋ ਇਹ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਇਹ ਪੈ ਇਹ ਸੁਨੇਹਾ ਲੋਕਾਂ ਤੱਕ ਜਾਵੇ। ਤੇ ਜਦੋਂ ਵੀਰਾ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਰਬਾਰ ਸਾਹਿਬ ਪਹੁੰਚਣ ਤੇ ਉੱਥੇ ਸੰਗਤ ਨੂੰ ਵੀ ਇਹ ਸੁਨੇਹਾ ਜਾਵੇ ਵੀ ਕੋਈ ਨੌਜਵਾਨ ਆਇਆ ਇੱਥੋਂ ਡੇਢ ਸੌ ਕਿਲੋਮੀਟਰ ਦੂਰ ਤੋਂ ਭੱਜ ਕੇ ਦੌੜ ਕੇ ਇੱਥੇ ਤੱਕ ਪਹੁੰਚਿਆ, ਸਿਰਫ ਇਹ ਸੁਨੇਹਾ ਲੈ ਕੇ ਆਇਆ ਵੀ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਾਜਨਾ ਦਿਵਸ ਆ, ਅੱਜ ਅਸੀਂ ਪ੍ਰਕਾਸ਼ ਪੁਰਬ ਦੇ ਦਿਹਾੜੇ ਦੇ ਉੱਪਰ ਆਪਣੇ ਵੱਲੋਂ ਕੀ ਕੀਤਾ। ਆਪਾਂ ਗਏ ਗੁਰੂ ਘਰ ਮੱਥਾ ਟੇਕਿਆ, ਪਰ ਅਸੀਂ ਕਿਸੇ ਹੋਰ ਨੂੰ ਪ੍ਰੇਰਿਤ ਕਰਨ ਦੇ ਵਿੱਚ ਕੋਈ ਆਪਣਾ ਯੋਗਦਾਨ ਪਾਇਆ? ਤਾਂ ਇਸ ਤਰ੍ਹਾਂ ਜੇ ਹਰ ਇੱਕ ਮੈਂਬਰ ਆਪਣੀ ਆਪਣੀ ਡਿਊਟੀ ਨਿਭਾਉਣ ਲੱਗੇ ਤਾਂ ਗੁਰੂ ਨਾਨਕ ਪਾਤਸ਼ਾਹ ਦਾ ਉਹ ਸੁਨੇਹਾ ਤਾਂ ਹੀ ਹਰ ਇੱਕ ਮਾਨਸ ਤੱਕਰ, ਹਰ ਇੱਕ ਇਨਸਾਨ ਤੱਕਰ ਪਹੁੰਚ ਸਕਦਾ। ਤੇ ਅਸੀਂ ਰਾਜੇ ਵੀਰ ਦਾ ਧੰਨਵਾਦ ਵੀ ਕਰਦੇ ਹਾਂ, ਜਿਹੜਾ ਇਸ ਵੀਰ ਨੇ ਉਪਰਾਲਾ ਇੱਥੋਂ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਸ਼ੁਰੂ ਕਰਨ ਦਾ ਜਿਹੜਾ ਇਹਨੇ ਵੀਰ ਨੇ ਸੰਕਲਪ ਲਿਆ। ਤੇ ਅਸੀਂ ਉਮੀਦ ਕਰਦੇ ਹਾਂ ਗੁਰੂ ਸਾਹਿਬ ਤੇ ਅੱਗੇ ਅਰਦਾਸ ਵੀ ਕਰਦੇ ਹਾਂ ਵੀ ਸਾਡਾ ਛੋਟਾ ਵੀਰ ਇਸ ਕਾਰਜ ਦੇ ਵਿੱਚ ਸਫਲ ਹੋਵੇ, ਅੱਗੋਂ ਇਸ ਤੋਂ ਵੀ ਵੱਡੇ ਕੋਈ ਹੋਰ ਉਪਰਾਲੇ ਕਰੇ ਤੇ ਨੌਜਵਾਨਾਂ ਨੂੰ ਸੇਧ ਮਿਲੇ। ਇਹਦੇ ਵਿੱਚ ਸਾਡੇ ਪੀ ਐਸ ਬਾਗਾ ਜੀ ਖੜੇ ਨੇ, ਕੋਚ ਸਾਹਿਬ ਨੇ ਬੱਚਿਆਂ ਦੇ ਸਾਡੇ, ਤੇ ਇਹਨਾਂ ਨੇ ਸਾਡੇ ਨਾਲ ਰਾਜੇ ਵੀਰ ਦਾ ਸੰਪਰਕ ਜਦੋਂ ਹੋਇਆ ਸੀ, ਕਿਉਂਕਿ ਅਸੀਂ ਪਿਛਲੇ ਕਈ ਸਾਲਾਂ ਤੋਂ ਦਾਖਾ ਹਾਈਟੈਕ ਪਾਰਕ ਦੇ ਵਿੱਚ ਬੱਚੇ ਸਾਡੇ ਐਕਸਰਸਾਈਜ਼ ਲਈ ਜਾਂਦੇ ਨੇ, ਉੱਥੋਂ ਦੇ ਜਿੰਨੇ ਵੀ ਵੀਰ ਨੇ, ਚਾਹੇ ਉਹ ਬਿਰਕ ਸਾਹਿਬ ਨੇ ਜਾਂ ਸੂਬੇਦਾਰ ਸਾਹਿਬ ਨੇ ਜਾਂ ਲਾਲੀ ਵੀਰੇ ਹੋਣੀ ਨੇ ਜਾਂ ਇਹ ਰਾਜਾ ਵੀਰਾ, ਇਹ ਸਾਰੇ ਆਪਣੇ ਆਪਣੇ ਪੱਧਰ ਤੇ ਇਸ ਤਰ੍ਹਾਂ ਦੇ ਕਾਰਜ ਕਰਦੇ ਰਹਿੰਦੇ ਆ। ਤੇ ਇਸ ਕਾਰਜ ਦੇ ਨਾਲ ਸਾਨੂੰ ਜੁੜ ਕੇ ਆਪਣੇ ਆਪ ਨੂੰ ਵੀ ਮਾਣ ਮਹਿਸੂਸ ਹੋ ਰਿਹਾ ਵੀ ਅਸੀਂ ਇਸ ਕਾਰਜ ਦਾ ਹਿੱਸਾ ਬਣਨ ਜਾ ਰਹੇ ਹਾਂ। ਤੇ ਆਪਣੇ ਇੱਥੋਂ ਦੇ ਵੀ ਲੋਕਲ ਜਿਹੜੇ ਭੈਣ ਭਰਾ ਸਾਡੀ ਵੀਡੀਓ ਦੇਖਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਬਾਈ ਅਗਸਤ ਨੂੰ ਇੱਥੋਂ ਆਪਾਂ ਸ਼ਾਮ ਨੂੰ ਤਿੰਨ ਵਜੇ ਇਸ ਵੀਰ ਨੂੰ ਰਵਾਨਾ ਕਰੀਏ ਤੇ ਪੂਰੇ ਉਤਸ਼ਾਹ ਦੇ ਨਾਲ ਇਹਦਾ ਵੀਰ ਦਾ ਆਪਾਂ ਸਾਥ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।